ਤੇ ਫਿਰ ਲੇਬਰ ਮਹਿਕਮੇ ਕੋਲ, ਲੇਬਰ ਮਹਿਕਮੇ ਦੇ ਕਿਰਤ ਇੰਸਪੈਕਟਰ, ਲੇਬਰ ਅਫਸਰ ਸਾਹਿਬਾਨ, ਕਿਰਤ ਕਮਿਸ਼ਨਰ ਤੇ ਪੰਜਾਬ ਸਰਕਾਰ, ਇਹ ਤੋਂ ਬਿਨਾਂ ਸਾਡੀ ਕਿਰਤ ਮੰਤਰੀ ਅਨਮੋਲ ਗਗਨ ਮਾਨ ਤੱਕ ਆਪਣਾ ਇਹ ਮਸਲਾ ਲੈ ਕੇ ਗਏ ਆ। ਪਰ ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਉਹ ਲਗਾਤਾਰ ਉਹ ਗੱਲ ਕਰਦੀਆਂ ਨੇ ਲੋਕਾਂ ਦੀ ਕਿ ਲੋਕਾਂ ਦੇ ਅਸੀਂ ਵਾਅਦੇ ਪੂਰੇ ਕਰਾਂਗੇ, ਅਸੀਂ ਰੰਗਲਾ ਪੰਜਾਬ ਲੈ ਕੇ ਆਉਣਾ, ਅਸੀਂ ਪੰਜਾਬ ਨੂੰ ਚਮਕਦਾ ਬਣਾਉਣਾ। ਇਹ ਬਹੁਤ ਗੱਲਾਂ ਹੋ ਰਹੀਆਂ। ਕੇਂਦਰ ਸਰਕਾਰ ਵੀ ਲਗਾਤਾਰ ਲੋਕਾਂ ਨੂੰ ਕਦੇ ਚਮਕਦਾ ਭਾਰਤ, ਕਦੇ ਰਾਮ ਮੰਦਰ ਦੇ ਨਾਅਰਿਆਂ ਚ ਉਲਝਾ ਕੇ ਸਾਡੇ ਜਿਹੜੇ ਲੋਕ ਲੋਕ ਨੇ, ਕਿਰਤੀ ਲੋਕ, ਲੋਕਾਂ ਦੇ ਖਿਲਾਫ ਉਹ ਲੋਕ ਮਾਰੂ ਨੀਤੀਆਂ ਕੇਂਦਰ ਸਰਕਾਰ ਵੀ ਲਾਗੂ ਕਰ ਰਹੀ ਆ ਤੇ ਪੰਜਾਬ ਸਰਕਾਰ ਵੀ ਲਾਗੂ ਕਰ ਰਹੀ ਆ। ਕੇਂਦਰ ਸਰਕਾਰ ਨੇ ਜਦੋਂ ਕਰੋਨਾ ਦਾ ਇਹ ਸਾਰਾ ਦੌਰ ਚੱਲਦਾ ਸੀ, ਲੋਕ ਘਰਾਂ ਦੇ ਵਿੱਚ ਵਾੜੇ ਹੋਏ ਸੀ, ਉਦੋਂ ਹੀ ਖੇਤੀ ਕਾਨੂੰਨ ਲਿਆਂਦੇ ਤੇ ਨਾਲ ਦੀ ਨਾਲ ਜਿਹੜੇ ਮਜ਼ਦੂਰ ਹੱਕਾਂ ਦੇ ਲਈ ਉਹ ਕਿਰਤ ਕਾਨੂੰਨ ਬਣੇ ਹੋਏ ਸੀ, ਉਹ ਚੁਤਾਲੀ ਕਿਰਤ ਕਾਨੂੰਨ ਤੋੜ ਕੇ ਉਹ ਚਾਰ ਲੇਬਰ ਕੋਡ ਲਿਆਂਦੇ। ਜਿੱਥੇ ਮੋਦੀ ਸਰਕਾਰ ਸਾਰੇ ਭਾਰਤ ਦੇ ਅੰਦਰ ਸਾਡੇ ਹੱਕਾਂ ਦੇ ਖਿਲਾਫ, ਸਾਡੇ ਬਣਦੇ ਹੱਕਾਂ ਦੇ ਜਿਹੜੇ ਕਾਨੂੰਨ ਸੀ ਉਹਨਾਂ ਨੂੰ ਰੋਲ ਕੇ ਉਹ ਬਹੁਕੌਮੀ ਕੰਪਨੀਆਂ, ਵੱਡੇ ਸਰਮਾਏਦਾਰਾਂ ਦੇ ਹੱਕ 'ਚ ਉਹ ਚਾਰ ਲੇਬਰ ਕੋਡ ਲਿਆਂਦੇ ਨੇ, ਤਾਂ ਇੱਥੇ ਪੰਜਾਬ ਸਰਕਾਰ ਜਿਹੜੀ ਇਹ ਲੋਕਾਂ ਨਾਲ ਗਰੰਟੀ ਕਰਦੀ ਸੀ ਕਿ ਹੁਣ ਤੱਕ ਤਾਂ ਲੁੱਟਣ ਵਾਲੀਆਂ ਹੀ ਸਰਕਾਰਾਂ ਆਈਆਂ, ਅਸੀਂ ਜਿਹੜੀ ਸਰਕਾਰ, ਅਸੀਂ ਭਗਤ ਸਿੰਘ ਦੇ ਵਾਰਸ ਬਣ ਕੇ ਕੰਮ ਕਰਾਂਗੇ। ਖਟਕੜ ਕਲਾਂ ਦੇ ਵਿੱਚ ਜਾ ਕੇ ਇਹਨਾਂ ਨੇ ਸਹੁੰਆਂ ਖਾਧੀਆਂ ਵੀ ਅਸੀਂ ਲੋਕਾਂ ਨੂੰ ਇਨਸਾਫ ਦੇਵਾਂਗੇ, ਪਰ ਅੱਜ ਇਨਸਾਫ ਆਪਣੇ ਸਾਹਮਣੇ ਆ। ਆਹ ਲਿਨਫੋਸ ਕੰਪਨੀ ਦੇ ਜਿਹੜੇ ਕਾਮੇ ਹੋ ਤੁਸੀਂ, ਤੁਸੀਂ ਆਪਣੇ ਹੱਡੀਂ ਹੰਢਾਇਆ ਵੀ ਛੇ ਸੱਤ ਮਹੀਨਿਆਂ ਤੋਂ ਅਸੀਂ ਪ੍ਰਸ਼ਾਸਨ ਦੇ ਵੀ ਧਿਆਨ ਚ ਲਿਆ ਰਹੇ ਹਾਂ, ਚਾਹੇ ਐਸਡੀਐਮ ਹੋਵੇ, ਚਾਹੇ ਡੀਸੀ ਹੋਵੇ, ਚਾਹੇ ਸਰਕਾਰਾਂ ਹੋਣ, ਚਾਹੇ ਕਿਰਤ ਮਹਿਕਮਾ ਹੋਵੇ, ਪਰ ਹੁਣ ਤੱਕ ਉਸ ਕੰਪਨੀ ਤੇ ਜਿਹਨੇ ਸਾਢੇ ਤਿੰਨ ਸੌ ਵਰਕਰਾਂ ਨੂੰ ਉਹ ਕੱਢਿਆ ਉੱਥੋਂ ਤੇ ਆਪਣੀਆਂ ਮਨਮਾਨੀਆਂ ਕੀਤੀਆਂ ਨੇ, ਕਿਸੇ ਨੂੰ ਪੂਰਾ ਇਨਸਾਫ ਨਹੀਂ ਦਿੱਤਾ, ਨਾ ਸਾਨੂੰ ਰੁਜ਼ਗਾਰ ਦੇਣ ਦੇ ਲਈ ਤਿਆਰ ਹੈ ਕੰਪਨੀ, ਨਾ ਸਾਨੂੰ ਬਣਦਾ ਮੁਆਵਜ਼ਾ ਦੇਣ ਦੇ ਲਈ ਤਿਆਰ ਹੈ। ਇਸ ਕਰਕੇ ਅਸੀਂ ਚਾਰ ਮਹੀਨੇ ਤੋਂ ਸੜਕ ਸੜਕਾਂ ਤੇ ਆ। ਇਹ ਸਰਕਾਰਾਂ ਸਾਡੀ ਆਵਾਜ਼ ਨਹੀਂ ਸੁਣ ਰਹੀਆਂ ਤੇ ਸਾਡਾ ਐਮਐਲਏ ਸਾਹਿਬ ਇਹ ਕਹਿੰਦਾ ਕਿ ਉਹ ਤਾਂ ਪ੍ਰਾਈਵੇਟ ਕੰਪਨੀ ਆ, ਸਾਡਾ ਐਸਡੀਐਮ ਸਾਹਿਬ ਕਹਿੰਦਾ ਕਿ ਪ੍ਰਾਈਵੇਟ ਕੰਪਨੀ ਆ, ਅਸੀਂ ਉਹਤੇ ਕਾਰਵਾਈ ਨਹੀਂ ਕਰਾਂਗੇ। ਜੇ ਤੁਸੀਂ ਕਾਰਵਾਈ ਨਹੀਂ ਕਰ ਸਕਦੇ ਤਾਂ ਲੋਕਾਂ ਨੂੰ ਆਪਣੇ ਹੱਕ ਲੈਣ ਦੇ ਅਧਿਕਾਰ ਦਿਓ, ਸਾਨੂੰ ਕਿਉਂ ਥਾਂ ਥਾਂ ਆ ਕੇ ਘੇਰਦੇ ਹੋ? ਜੇ ਗੱਲ ਕਰਨੀ ਆ ਮੁੱਖ ਮੰਤਰੀ ਸਾਡੇ ਨਾਲ ਕਰੇ ਵੀ ਤੇਰੇ ਰਾਜ ਦੇ ਵਿੱਚ ਜਿਹੜੇ ਵਾਅਦੇ ਤੂੰ ਪੂਰੇ ਕੀਤੇ ਕੀਤੇ ਸੀ ਲੋਕਾਂ ਦੇ ਨਾਲ, ਉਹਨਾਂ ਵਿੱਚੋਂ ਇੱਕ ਵੀ ਵਾਅਦਾ ਇਹਨੇ ਮਜ਼ਦੂਰਾਂ ਨਾਲ ਪੂਰਾ ਨਹੀਂ ਕਰਿਆ। ਅੱਜ ਥਾਂ ਥਾਂ ਮਜ਼ਦੂਰ ਰੁਲੇ ਹੈ, ਤੁਸੀਂ ਫੈਕਟਰੀਆਂ ਦੇ ਵਿੱਚ ਰੁਲ ਰਹੇ ਹੋ, ਵੇਅਰ ਹਾਊਸਾਂ ਦੀ ਮੈਨੇਜਮੈਂਟ ਤੁਹਾਡੇ ਨਾਲ ਧੱਕਾ ਕਰਦੀ ਆ। ਦੂਜੇ ਪਾਸੇ ਆ ਪਿੰਡਾਂ ਦੇ ਮਜ਼ਦੂਰ, ਮੇਰੇ ਪਿੰਡ ਦੀਆਂ ਉਹ ਮਾਵਾਂ ਭੈਣਾਂ ਕਈ ਵਾਰੀ ਆ ਕੇ ਐਮਐਲਏ ਦੇ ਜਾ ਕੇ ਦਰਖਾਸਤ ਦੇ ਕੇ ਆਈਆਂ ਕਿ ਸਾਡੇ ਪਿੰਡ ਇੱਕ ਦਿਨ ਵੀ ਨਰੇਗਾ ਦਾ ਕੰਮ ਨਹੀਂ ਚੱਲਿਆ, ਸਾਨੂੰ ਕੰਮ ਦਿਓ। ਪਰ ਹੁਣ ਤੱਕ ਇਹਨਾਂ ਦੀ ਅੱਖ ਜਿਹੜੀ ਆ ਉਹ ਖੁੱਲੀ ਨਹੀਂ, ਇਹ ਬੋਲੇ ਹੋਏ ਪਏ ਨੇ। ਇਹ ਕਰਕੇ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪਝੱਤਰ ਛਿਹੱਤਰ ਸਾਲ ਹੋ ਗਏ ਆ ਵੋਟਾਂ ਪਾਉਂਦਿਆਂ ਨੂੰ, ਇਹ ਗਧੀ ਗੇਟ ਦੇ ਵਿੱਚੋਂ ਨਿਕਲੋ ਦੋਸਤੋ। ਇਹ ਸਰਕਾਰਾਂ ਜਿਹੜੀਆਂ ਵੀ ਬਣਦੀਆਂ, ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਤੋਂ ਉਹ ਵੱਡੇ ਫੰਡ ਲੈ ਕੇ ਇਹ ਚੋਣਾਂ ਲੜਦੀਆਂ ਨੇ, ਤੇ ਬਾਅਦ ਦੇ ਵਿੱਚ ਵੀ ਜੇ ਮਜ਼ਦੂਰਾਂ ਦਾ ਕੋਈ ਮਸਲਾ ਹੁੰਦਾ, ਕੋਈ ਟੈਕਸਾਂ ਦਾ ਮਸਲਾ ਹੁੰਦਾ, ਤਾਂ ਚੁੱਪ ਕਰਕੇ ਇਹ ਆਪਣੀਆਂ ਥੈਲੀਆਂ ਭਰਾ ਲੈਂਦੇ ਨੇ ਤੇ ਆ ਜਨਤਾ।